Punjab ਤੇ ਹਿਮਾਚਲ ਦੀ ਗੱਲ ਕੀਤੀ ਜਾਵੇ ਤੇ ਪਹਾੜੀ ਇਲਾਕੇ ਤੇ ਮੈਦਾਨੀ ਇਲਾਕਿਆਂ 'ਚ ਲਗਾਤਾਰ ਜਿਹੜੀ ਬਰਸਾਤ ਪੈ ਰਹੀ ਹੈ, ਉਹ punjab ਦੇ ਉੱਤੇ ਜਿਹੜੀ ਇੱਕ ਸਭ ਤੋਂ ਜ਼ਿਆਦਾ ਭਾਰੂ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਤੇ ਬਿਆਸ ਦਰਿਆ ਦੇ ਵਿੱਚ ਚੱਕੀ ਪੁਲ ਦਾ ਪਾਣੀ ਜਿਹੜਾ ਕਿ ਉਹ ਵੀ ਬਿਆਸ ਦਰਿਆ ਦੇ ਵਿੱਚ ਆ ਰਿਹਾ, ਪੌਂਗ ਡੈਮ ਦਾ ਪਾਣੀ ਜਿਹੜਾ ਉਹ ਵੀ ਬਿਆਸ ਦਰਿਆ ਦੇ ਵਿੱਚ ਆ ਰਿਹਾ, ਜਿਸ ਦੇ ਚੱਲਦਿਆਂ punjab ਦੇ ਉੱਤੇ ਜਿਹੜਾ ਆਫਤ ਬਣ ਕੇ ਜਿਹੜਾ ਇੱਕ ਪਾਣੀ ਜਿਹੜਾ ਲੋਕਾਂ ਦੀਆਂ ਬਰੂਹਾਂ ਤੱਕ ਤੇ ਲੋਕ ਘਰਾਂ ਦੀਆਂ ਬਰੂਹਾਂ ਤੋਂ ਬਾਹਰ ਨਜ਼ਰ ਆ ਰਹੇ। ਜੇਕਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤੇ punjab ਇਸ ਵਕਤ ਜਿਹੜਾ ਅੱਧਾ punjab ਜਿਹੜਾ ਕਿ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ। ਸੋ ਲੋਕ ਜਿਹੜੇ ਆ ਇੱਥੇ ਖੜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਅੱਧਾ punjab ਡੁੱਬਿਆ ਤੇ ਲੋਕ ਜੇ ਹਾਲਾਤ ਦੇਖੇ ਜਾਣ ਤੇ ਉਹਨਾਂ ਹਾਲਾਤਾਂ ਦੇ ਚੱਲਦੇ ਕੀ ਹਾਲਾਤ ਨੇ। ਭਾਜੀ, ਕਿਵੇਂ ਦੇਖਦੇ ਹੋ ਜੋ punjab ਦੇ ਵਿੱਚ ਹਾਲਾਤ ਬਣੇ ਆ ਤੇ ਇਹਨਾਂ ਹਾਲਾਤਾਂ ਦੇ ਚੱਲਦੇ ਜੋ punjab ਦੀਆਂ ਫਸਲਾਂ ਦਾ ਤੇ ਨਸਲਾਂ ਦਾ ਨੁਕਸਾਨ ਜਿਹੜਾ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪੋਜੀਸ਼ਨ ਆ, ਕੁਦਰਤੀ ਮਾਰ ਆ ਜਿਹੜੀ, ਉਹ ਤੇ ਅੱਗੇ ਵੀ ਆਉਂਦੀ ਆ ਤੇ ਅਸੀਂ ਝੱਲਦੇ ਆ ਤੇ ਸਾਰੇ ਝੱਲੀ ਜਾਂਦੇ ਆ। ਇਹ ਕੁਦਰਤੀ ਮਾਰ ਜਿਹੜੀ ਸਾਰੇ punjab 'ਚ ਆ, ਪਰ ਸਾਡੀ ਸਮੱਸਿਆ ਜਿਹੜੀ ਮੁੱਖ ਆ, ਸਾਡਾ ਜਿਹੜਾ ਪਿੰਡ ਆ, ਟੋਟਲ ਜਿਹੜੀ ਜ਼ਮੀਨ ਆ ਉਹ ਬੰਨ ਦੇ ਅੰਦਰ ਆ। ਸਿਰਫ ਅਸੀਂ ਰਿਹਾਇਸ਼ ਜਿਹੜੀ ਆ ਸਾਡੀ ਬਾਹਰ ਆ। ਸਾਡੀ ਪ੍ਰੋਬਲਮ ਦੂਜਿਆਂ ਪਿੰਡਾਂ ਨਾਲੋਂ ਵੱਧ ਆ, ਪਰ ਜਿਹੜੀ ਹੁਣ ਸਾਨੂੰ ਮਾਰ ਵੱਜਣ ਡਈ ਆ 5-7 ਸਾਲਾਂ ਤੋਂ, ਉਹ ਡੇਰਾ ਰਾਧਾ ਸੁਆਮੀ ਆ, ਜਿਹੜਾ ਤਕਰੀਬਨ 7 ਕਿਲੋਮੀਟਰ ਦਾ ਏਰੀਆ ਸਾਡੇ ਪਿੰਡ ਤੋਂ ਲੈ ਕੇ ਡੇਰੇ ਦਾ, ਤੇ 3.5 ਕਿਲੋਮੀਟਰ ਏਰੀਆ ਉਹਨੇ ਵੰਡ ਲਿਆ। ਬੰਨ ਬੰਨ ਕੇ, ਉੱਚਾ ਬੰਨ ਬੰਨ ਕੇ ਉੱਪਰ ਸੜਕ ਬਣਾਤੀ ਆ। ਤੇ ਅਸੀਂ 2 ਸਾਲਾਂ ਤੋਂ ਸਰਕਾਰਾਂ ਗਾੜੀ ਹੁੰਦੇ ਆ, ਪਿੱਟਦੇ ਆ, ਪਰ ਸਾਡੀ ਕਿਸੇ ਨੇ ਕੋਈ ਸਾਰ ਨਹੀਂ ਲਈ। ਆ ਤੁਹਾਡਾ ਬੰਨ ਆ, ਉਹ ਲਗਾਤਾਰ ਅਜੇ ਵੀ ਮਿੱਟੀ ਪਾਈ ਜਾਂਦੇ ਉਹਦੇ।
ਕਿੰਨੀ ਕੁ ਫਸਲ ਜਿਹੜੀ ਆ ਪਾਣੀ 'ਚ ਡੁੱਬੀ ਹੈ ਤੇ ਕਿੰਨੇ ਕੁ ਲੋਕ ਜਿਹੜੇ ਆ ਘਰੋਂ ਬੇਘਰ ਆ, ਜਿਹੜੇ ਡੇਰੇ ਆਪਾਂ ਪਿੱਛੇ ਦੇਖਦੇ ਰਹੇ ਹਾਂ?
ਜਿਹੜੀ ਫਸਲ ਆ ਉਹ ਤੇ ਟੋਟਲ ਡੁੱਬ ਗਈ ਆ। ਜਿੰਨੀ ਫਸਲ ਆ ਸਾਰੀ ਦੀ ਸਾਰੀ ਪਾਣੀ ਦੇ ਵਿੱਚ ਡੁੱਬੀ ਆ।
ਜੀ।
ਕਿਸੇ ਦਾ ਬਤਾਲੇ ਦਾ ਕਿੱਲਾ ਵੀ ਬਾਹਰ ਨਹੀਂਗਾ, ਸਾਰੇ ਦੀ ਸਾਰੀ ਜ਼ਮੀਨ ਡੁੱਬ ਗਈ। ਔਰ ਜਿਹੜੇ ਘਰ ਸੀ ਆਰਜੀ ਤੌਰ ਤੇ ਇੱਧਰਲੇ ਪਾਸੇ ਵੀ ਰਹਿੰਦੇ ਆ, ਕੁਛ ਉੱਧਰ ਵੀ ਰਹਿੰਦੇ, ਉਹ ਹੁਣ ਵਿਚਾਰੇ ਉੱਠ ਕੇ ਇੱਧਰ ਆ ਗਏ ਆ। ਤੇ ਮਾਲ ਡੰਗਰ ਜਿਹੜਾ ਸਾਰਾ ਤੁਸੀਂ ਬੰਨ ਤੇ ਆ।
Punjab ਦੇ ਭਾਜੀ ਅੱਧੇ ਜ਼ਿਲ੍ਹੇ ਜਿਹੜੇ ਹੈਗੇ ਆ ਪਾਣੀ ਦੀ ਚਪੇਟ 'ਚ ਆ, ਔਰ ਜੇਕਰ ਜ਼ਿਆਦਾਤਰ Mand ਖੇਤਰ ਜਿਹੜੀ ਗੱਲ ਕੀਤੀ ਜਾਵੇ, Mand 'ਚ ਸਭ ਤੋਂ ਵੱਧ ਖੇਤੀ ਹੁੰਦੀ ਆ। ਕੀ ਕਹਿਣਾ ਚਾਹੋਗੇ ਜੋ punjab 'ਚ ਹਾਲਾਤ ਬਣੇ?
ਵੇਖੋ ਜੀ, punjab ਦੇ ਵਿੱਚ ਜਿਹੜਾ ਹੁਣ ਕਪੂਰਥਲਾ ਜ਼ਿਲ੍ਹਾ ਵਾ, ਸਭ ਤੋਂ ਵੱਧ ਦਰਿਆ ਬਿਆਸ ਦੀ ਮਾਰ ਇਹ ਝੱਲ ਰਿਹਾ। 95% ਤਕਰੀਬਨ ਹੀ ਜਿਹੜਾ Mand ਏਰੀਆ ਵਾ ਸਾਰੇ ਪਿੰਡਾਂ ਦਾ, ਜਿਵੇਂ ਸਾਡੇ ਪਿੰਡ ਲਾਗੇ ਬਤਾਲਾ, ਚੱਕੋਕੀ, ਮਨਸੂਰਵਾਲ, ਢਿਲਵਾਂ, ਇਹ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਆ Mand ਖੇਤਰ ਦੇ ਵਿੱਚ ਆ। ਤੇ ਕਿਸਾਨਾਂ ਦਾ ਇੱਕੋ ਇੱਕ ਕਮਾਈ ਦਾ ਸਾਧਨ ਆ ਖੇਤੀ। ਜੇਕਰ ਖੇਤੀ ਹੋਵੇਗੀ ਤੇ ਕਿਸਾਨ ਦਾ ਜਿਹੜਾ ਪਰਿਵਾਰ ਆ ਉਹ ਚੱਲੇਗਾ। ਹੁਣ ਜਿੰਨੀ ਵੀ ਪਹਿਲਾਂ 2023 ਦੇ ਵਿੱਚ ਕੀ ਹੋਇਆ, ਹੜ੍ਹ ਆਏ, ਇਸੇ ਮੰਡ ਖੇਤਰ ਪਿੰਡ ਬਤਾਲਾ ਪਿਰਥੀਪੁਰ ਦੀ ਸਾਰੀ ਜ਼ਮੀਨ ਜਿਹੜੀ ਢਿਲਮਾਂ ਦੀ ਬਰਬਾਦ ਹੋ ਗਈ, ਉਦੋਂ ਵੀ ਝੋਨਾ ਜਿਹੜਾ ਸੀ ਖਰਾਬ ਹੋ ਗਿਆ। ਆੜ੍ਹਤੀਆਂ ਦਾ ਕਰਜ਼ਾ ਸਿਰ ਉਦਾਂ ਹੀ ਅੱਜ ਵੀ ਚੜ੍ਹਿਆ ਸਿਰ। ਕਹਿਣ ਦਾ ਭਾਵ ਵੀ ਜਿਹੜਾ ਕਿਸਾਨ ਬਹੁਤ ਦੁਖੀ ਆ, ਹਤਾਸ਼ ਆ। ਸਰਕਾਰਾਂ ਦੀ ਪਤਾ ਨਹੀਂ ਕੀ ਇਹ ਬੈਡ ਨੀਤੀ ਆ ਵੀ ਕਿਸਾਨਾਂ ਨੂੰ ਹੀ ਮਾਰਨਾ ਹਰ ਵਾਰੀ। ਦੇਖੋ, ਜੇਕਰ ਕਿਸਾਨ ਖੁਸ਼ਹਾਲ ਆ, ਕਿਸਾਨਾਂ ਦੀ ਉਪਜੀਵਕਾ ਦਾ ਸਾਧਨ ਵਧੀਆ ਵਾ, ਖੇਤੀ ਵਧੀਆ ਹੋਵੇਗੀ ਤੇ ਜਿਹੜੇ ਬਾਕੀ ਵਰਗ ਆ, ਦੁਕਾਨਦਾਰ, ਬਿਜ਼ਨਸਮੈਨ, ਸਾਰੇ ਫੇਰ ਹੀ ਜਿਹੜਾ ਹੈ ਉਹ ਕਾਰੋ ਕਿੱਤੇ ਚੱਲਦੇ ਸਮਾਜ ਦੇ।
ਮੈਂ ਤੁਹਾਡਾ ਹੀ ਸਵਾਲ ਲੈਣਾ, ਤੁਸੀਂ ਕਿਹਾ ਕਿ ਸਰਕਾਰ ਦੀ ਬੇਵਸੀ ਹੈ, ਪਰ ਬੇਵਸੀ ਸਰਕਾਰ ਕਹਿ ਰਹੀ ਹੈ ਕਿ ਜਿਸ ਤਰ੍ਹਾਂ ਬਰਸਾਤ ਪੈ ਰਹੀ ਹੈ, ਪਹਾੜੀ ਇਲਾਕੇ 'ਚ ਹੜ੍ਹ ਆ ਰਹੇ ਨੇ, ਔਰ ਕੀ ਉਹਨਾਂ ਹੜ੍ਹਾਂ ਨੂੰ ਨਜਿੱਠਣ ਵਾਸਤੇ ਸਰਕਾਰਾਂ ਨੂੰ ਕੀ ਕਰਨ ਦੀ ਲੋੜ ਹੈਗੀ, ਆਪਾਂ ਉਹ ਸਵਾਲ ਕਰਦੇ।
ਵੇਖੋ ਜੀ, ਪਹਿਲਾਂ ਵੀ ਤੁਹਾਨੂੰ ਦੱਸਿਆ ਵਾ ਸਾਡੇ ਸਤਿਕਾਰਯੋਗ ਸਾਬਕਾ ਸਰਪੰਚ ਵੀ ਜਿਹੜਾ ਕੁਦਰਤੀ ਤੌਰ ਤੇ ਮਾਰ ਮੀਂਹ ਜ਼ਿਆਦਾ ਪੈਣ ਕਰਕੇ ਡੈਮ ਓਵਰਫਲੋ ਹੋ ਗਏ, ਇਹ ਤੇ ਕੁਦਰਤੀ ਗੱਲ ਹੋ ਗਈ। ਕੁਝ ਕੁ ਸਰਕਾਰਾਂ ਦੀ ਇਹ ਅਣਗਹਿਲੀ ਹੁੰਦੀ ਆ ਕਿ ਸਮਾਂ ਰਹਿੰਦੇ ਜਿਹੜੇ ਆਪਾਂ ਰਾਹਤ ਕਾਰਜ ਜਿਹੜੇ ਕਰਨੇ ਹੁੰਦੇ ਆ, ਦਰਿਆਵਾਂ ਦੀ ਸਫਾਈ, ਨਾਲਿਆਂ ਦੀ, ਨਦੀਆਂ ਦੀ ਸਫਾਈ, ਉਹ ਜਿਹੜੀ ਸਮੇਂ ਸਿਰ ਨਹੀਂ ਹੁੰਦੀ, ਜਿਹਦਾ ਕਰਕੇ ਜਿਹੜਾ ਉਹ ਓਵਰਫਲੋ ਪਾਣੀ ਆ ਜਦੋਂ ਆਪਾਂ ਡੈਮਾਂ ਚੋਂ ਛੱਡਦੇ ਆ ਤਾਂ ਉਹ ਨਹੀਂ ਜਾਂਦਾ ਤੇ ਉਹ ਆਸੇ-ਪਾਸੇ ਖਿੱਲਰ ਜਾਂਦਾ।
ਸਰਦਾਰ ਜੀ, ਕਿਸਾਨ ਖੇਤੀ ਤੇ ਨਿਰਭਰ ਤੇ ਖੇਤੀ ਕਿਸਾਨ ਤੇ ਨਿਰਭਰ, ਜੇ ਖੇਤੀ ਨਾ ਰਹੀ ਤੇ ਕਿਸਾਨ ਕਿੱਥੇ? ਕੀ ਕਹਿਣਾ ਚਾਹੋਗੇ ਜੋ ਹਾਲਾਤ ਬਣੇ?
ਦੇਖੋ ਜੀ, ਕਿਸਾਨ ਹੀ ਸਾਰੇ ਹਿੰਦੁਸਤਾਨ ਦਾ ਇੱਕ ਜਿਹੜਾ ਮੁੱਢ ਆ।
ਰੁਕ ਜਾਓ।
ਕਿਸਾਨੀ ਦੇ ਨਾਲ ਹੀ ਦੁਕਾਨਾਂ ਚੱਲਦੀਆਂ, ਕਿਸਾਨੀ ਦੇ ਨਾਲ ਹੀ ਸਾਰਾ ਵਪਾਰ ਚੱਲਦਾ। ਕਿਸਾਨੀ 6 ਮਹੀਨੇ ਬਾਅਦ ਫਸਲ ਨਾ ਆਵੇ ਤੇ ਸਾਰਾ ਕੰਮ ਰੁਕ ਜਾਂਦੇ ਆ। ਕੱਪੜੇ ਵਾਲੇ ਦਾ ਕੱਪੜਾ ਨਹੀਂ ਵਿਕਦਾ, ਸੌਦੇ ਵਾਲੇ ਦਾ ਸੌਦਾ ਨਹੀਂ ਵਿਕਦਾ ਤੇ ਇੱਟਾਂ ਵਾਲੇ ਦੇ ਇੱਟਾਂ ਨਹੀਂ ਵਿਕਦੀਆਂ। ਇਹ ਸਰਕਾਰਾਂ ਐਡੇ ਐਡੇ ਭਾਰਤਮਾਲਾ ਪ੍ਰੋਜੈਕਟ ਬਣਾਉਣ ਵਾਸਤੇ ਅਰਬਾਂ ਰੁਪਈਏ ਖਰਚਦੀਆਂ, ਕੀ ਇਹ ਇਹਨਾਂ ਦਰਿਆਵਾਂ ਦਾ ਪ੍ਰਬੰਧ ਨਹੀਂ ਕੀਤਾ ਜਾ ਸਕਦੇ, ਜਿਨ੍ਹਾਂ ਦੀ ਪੰਜਾਬ ਨੂੰ ਕੋਈ ਜ਼ਰੂਰਤ ਨਹੀਂ ਸੀਗੀ? ਸਿਰਫ ਲੋਕਾਂ ਦੀਆਂ ਜ਼ਮੀਨਾਂ ਬੰਜਰ ਖਰਾਬ ਕੀਤੀਆਂ ਐਡੇ ਐਡੇ ਪ੍ਰੋਜੈਕਟ ਲਿਆਣ ਕੇ। ਤੇ ਉਹ ਪੈਸੇ ਜਿਹੜੇ ਆ, ਜੇ ਉਹਨਾਂ ਦਰਿਆਵਾਂ ਤੇ ਇਹਨਾਂ ਬੰਨਾਂ ਤੇ ਨਹਿਰਾਂ ਬਣਾ ਕੇ ਲਾਏ ਜਾਂਦੇ ਤੇ ਇੱਕ ਤੇ ਕਿਸਾਨੀ ਪੈਦਾਇਸ਼ ਵੱਧਦੀ, ਜਿਹੜਾ ਹੇਠਲਾ ਜ਼ਮੀਨ ਹੇਠਲਾ ਪਾਣੀ ਖਪਤ ਹੋ ਰਿਹਾ ਉਹ ਘਟਦਾ ਤੇ ਵਧੀਆ ਫਸਲਾਂ ਹੁੰਦੀਆਂ। ਪਾਣੀ ਦੀ ਜਿਹੜੀ ਸਮੱਸਿਆ ਦੂਸਰੇ ਸਟੇਟਾਂ ਨੂੰ ਆ, ਜੇ ਉਹ ਪਾਣੀ ਦਾ ਸਾਰਾ ਪ੍ਰਬੰਧ ਕਰਨ ਤਾਂ ਉਹਨਾਂ ਦੀ ਵੀ ਸਮੱਸਿਆ ਪੂਰੀ ਹੋ ਸਕਦੀ ਆ।
ਅੰਕਲ ਜੀ, ਕੀ ਕਹਿਣਾ ਚਾਹੋਗੇ? ਲੰਬੇ ਸਮੇਂ ਤੋਂ ਖੇਤੀ ਦੇ ਵਿੱਚ ਜੁਟੇ ਹੋ ਤੁਸੀਂ ਔਰ ਅੱਜ ਖੇਤੀ ਜੇਕਰ 2 ਸਾਲ ਜਿਹੜੇ 25 ਤੇ ਇੱਕ ਆਹ ਸਾਲ ਜਿਹੜਾ ਹੈਗਾ ਆ, ਔਰ ਇਸ ਨੂੰ ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿਛਲੇ ਸਮੇਂ ਦੌਰਾਨ ਕੀ ਮਦਦ ਵਜੋਂ ਆਈ ਸੀ, ਹਾਲਾਤ ਕੀ ਕਹਿਣਾ ਚਾਹੋਗੇ?
ਵੇਖੋ ਜੀ, ਕਿਸਾਨੀ ਤੇ ਇਹ ਮਤਲਬ ਘਾਟੇ ਦਾ ਹੀ ਸੌਦਾ ਬਣ ਰਿਹਾ। ਕੋਈ ਸਰਕਾਰ ਦੀਆਂ ਮਾਰਾਂ, ਕੁਛ ਇਹ ਜਿਹੜਾ ਕੁਦਰਤੀ ਮਾਰਾਂ ਨੇ ਕਿਸਾਨਾਂ ਨੂੰ ਬਹੁਤ ਹੀ ਥੱਲੇ ਲਾ ਦਿੱਤਾ ਹੈਗਾ। ਹਾਂਜੀ, ਤੇ ਕੁਛ ਆ ਸਾਡੇ ਲਾਗੇ ਜਿਹੜਾ ਡੇਰਾ ਬਿਆਸ ਆ, ਇਹ ਸਾਡੇ ਨਾਲ ਬੜੀਆਂ ਵਧੀਕੀਆਂ ਕਰ ਰਹੇ ਆ। ਇਹ ਪਾਣੀ ਦਾ ਕੁਦਰਤੀ ਵਹਾਅ ਨੂੰ ਬੰਦ ਕਰਕੇ ਸਾਰਾ ਜਿਹੜਾ ਪਾਣੀ ਆ ਉਹ ਸਾਡੇ ਨਗਰ ਵੱਲ ਨੂੰ ਕਰ ਦਿੱਤਾ ਗਿਆ, ਜਿਸ ਨਾਲ ਸਾਡੀਆਂ ਜਿਹੜੀਆਂ ਜ਼ਮੀਨਾਂ ਉਹ ਖੁਰਦ-ਬੁਰਦ ਹੋ ਰਹੀਆਂ ਵਾ। ਇਸ ਕਰਕੇ ਸਾਡੇ ਨਗਰ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ।
ਸਮੱਸਿਆ ਤਾਂ ਦਿਖਾਵਾਂਗੇ ਤੁਹਾਨੂੰ ਕਿ ਸਮੱਸਿਆ ਦੇ ਹਾਲਾਤ, ਜਿਹੜਾ ਪਾਣੀ ਭਾਵੇਂ ਕਿ ਫਿਰ ਦੁਬਾਰਾ ਵਧਣਾ ਸ਼ੁਰੂ ਹੋ ਗਿਆ ਤੇ ਪਾਣੀ ਦਾ ਵਹਾਅ ਵੀ ਦੇਖਣ ਨੂੰ ਤੇਜ਼ ਹੁੰਦਾ ਨਜ਼ਰ ਆ ਰਿਹਾ। ਕਿਸਾਨ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਨਿਸ਼ਾਨੀ ਲਗਾਈ ਗਈ ਸੀਗੀ, ਜਿਹੜੀ ਨਿਸ਼ਾਨੀ ਤੋਂ ਅਗਾਂਹ ਵੀ ਜਿਹੜਾ ਪਾਣੀ ਜਿਹੜਾ ਵਾਧਾ ਨਜ਼ਰ ਆ ਰਿਹਾ। ਇੱਥੇ ਮਾਤਾਵਾਂ ਭੈਣਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਦਾ ਕਾਰਨ ਇਹ ਆ, ਮਾਤਾਵਾਂ ਜਿਹੜੀਆਂ ਕਿ ਘਰੋਂ ਬੇਘਰ ਹੋਈਆਂ ਤੇ ਜਿਨ੍ਹਾਂ ਦੇ ਚੁੱਲ੍ਹੇ ਠੰਡੇ ਪਏ ਆ, ਉਸ ਚੁੱਲ੍ਹਿਆਂ ਦੇ ਜਿੱਥੇ ਕਿ ਰੋਟੀ ਪਾਣੀ ਪੱਕਣਾ ਸੀਗਾ ਤੇ ਅੱਜ ਘਰਾਂ ਤੋਂ ਬੇਘਰ ਹੋ ਕੇ ਜੋ ਹਾਲਾਤ ਬਣੇ ਆ, ਕੀ ਕਹਿਣਾ ਚਾਹੋਗੇ ਅੱਜ ਇਸ punjab ਦੀ ਸਥਿਤੀ ਲੈ ਕੇ?
ਦੇਖੋ ਜੀ, ਮਾਰ ਤਾਂ ਸਾਰਾ punjab ਹੀ ਝੱਲ ਰਿਹਾ ਵਾ ਤੇ ਜਿੰਨਾ ਵੀ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ ਹੋ ਰਿਹਾ ਵਾ, ਜ਼ਿਮੀਂਦਾਰਾਂ ਦਾ ਹੋ ਰਿਹਾ। ਕਿੰਨੀ ਜ਼ਮੀਨ ਆ ਸਾਰੀ ਹੜ੍ਹਾਂ ਦੇ ਨਾਲ, ਪਾਣੀਆਂ ਦੇ ਨਾਲ ਨਸ਼ਟ ਹੋ ਗਈ ਆ। ਕੋਈ ਵੀ ਅੱਗੇ ਝੋਨਾ ਮਾੜਾ ਜਿਹਾ ਦੀਦਾ ਸੀ ਸਿਰ ਮੂੰਹ, ਉਹ ਕੁਛ ਵੀ ਨਹੀਂ ਦੀਦਾ। 2 ਦਿਨ ਬਸ ਥੋੜ੍ਹਾ ਜਿਹਾ ਪਿੱਛੇ ਹਟ ਗਿਆ ਪਾਣੀ, ਫਿਰ ਉਨਾ ਹੀ ਵਾਰ-ਵਾਰ ਆ ਰਿਹਾ ਵਾ। ਹੁਣ ਤਾਂ ਅਸੀਂ ਇਹੀ ਚਾਹੁੰਦੇ ਆ ਕਿ ਚਲੋ ਪਿੱਛੋਂ ਜੋ ਵਹਾਅ ਆ ਰਿਹਾ ਵਾ, ਸਰਕਾਰ ਨੂੰ ਵੀ ਸਾਡੇ ਵੱਲ ਧਿਆਨ ਦੇਣਾ ਚਾਹੀਦਾ ਵਾ ਕਿ ਜਿੰਨਾ ਨੁਕਸਾਨ ਹੋ ਗਿਆ, ਫਸਲਾਂ ਹੋ ਗਿਆ, ਹੁਣ ਬੰਨ੍ਹ ਦੇ ਨਾਲ ਪਾਣੀ ਆ ਗਿਆ ਬਿਲਕੁਲ ਲਾਗੇ, ਵੱਧ ਤੋਂ ਵੱਧ ਵਧੀ ਜਾਣ ਡਿਆ ਪਾਣੀ। ਤੇ ਹੁਣ ਅਸੀਂ ਇਹੀ ਚਾਹੁੰਦੇ ਕਿ ਸਾਡੇ ਜਿਹੜੇ ਆ ਬੰਨ੍ਹ ਤੋਂ ਇੱਧਰਲੇ ਬੰਨੇ ਰਹਿ ਰਹੇ ਆ ਵੀ ਅਸੀਂ ਇਹਦਾ ਬਚਾਅ ਕੀਤਾ ਜਾਵੇ। ਤੇ ਜਿੰਨੇ ਵੀ ਇੱਧਰ ਪਸ਼ੂ ਡੰਗਰ ਸੀਗੇ, ਜਿੰਨਾ ਵੀ ਲੋਕਾਂ ਦਾ ਤੂੜੀ ਤੰਦ ਸੀ, ਸਭ ਕੁਛ ਹੀ ਬੰਨ੍ਹ ਦੇ ਉੱਤੇ ਆ ਗਿਆ। ਪਸ਼ੂਆਂ ਲਈ ਚਾਰਾ ਹੈ ਨੀਗਾ। ਫਿਰ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਸਾਰੀਆਂ ਵਹਾ ਗਈਆਂ। ਕੀ ਖਾਣਾ ਕਿਸੇ ਨੇ, ਕੀ ਛੱਡਣਾ ਕਿਸੇ ਨੇ, ਬਿਲਕੁਲ ਬੇਰੁਜ਼ਗਾਰ ਹੋ ਗਿਆ।
ਕਿੰਨੇ ਦਿਨਾਂ ਤੋਂ ਪਾਣੀ ਕਿੰਨੇ ਦਿਨਾਂ ਤੋਂ ਪਾਣੀ ਇੱਥੇ ਹੈਗਾ?
ਜੀ, ਇੱਕ ਮਹੀਨੇ ਦੇ ਕਰੀਬ ਪਾਣੀ ਇੱਥੇ ਲੱਗ ਗਿਆ ਬੰਨ੍ਹ, ਇੱਕ ਮਹੀਨੇ ਦੇ ਕਰੀਬ ਪਾਣੀ ਲੱਗ ਗਿਆ ਬੰਨ੍ਹ ਦੇ। ਤੇ ਸਾਡੀਆਂ ਤਾਂ ਮੁਸ਼ਕਲਾਂ ਦਿਨੋਂ ਦਿਨ, ਰਾਤ ਨੂੰ ਵੀ ਸਾਹ ਸੁੱਕੇ ਪਏ ਸਾਡੇ ਸਾਰਿਆਂ ਦੇ।
ਮੁਸ਼ਕਲਾਂ ਵਧਾਤੀਆਂ, ਕਹਿੰਦੇ ਕਿ ਖੇਤੀ 'ਚ ਜੋ ਬੀਜਣਾ ਉਹੀ ਖਾਣਾ ਹੁੰਦਾ ਕਿਸਾਨ ਨੇ, ਕੀ ਕਹਿਣਾ ਚਾਹੋਗੇ?
ਮੁਸ਼ਕਲਾਂ ਬਿਲਕੁਲ ਜੀ
ਵੀਰ ਜੀ, ਹੁਣ ਸਭ ਕੁਝ ਤੁਹਾਡੇ ਸਾਹਮਣੇ ਹੀ ਆ ਵੀ ਝੋਨੇ ਸਾਰੇ, ਕਣਕ ਦਾ ਵੀ ਕੋਈ ਉਮੀਦ ਨਹੀਂ ਗੀ। ਜੇ ਇੰਨਾ ਪਾਣੀ ਰਿਹਾ ਤੇ ਕਣਕਾਂ ਵੀ ਕਿੱਥੋਂ ਬੀਜ ਹੋਣਗੀਆਂ? ਕੀ ਖਾਣਾ? ਕੁਛ ਨਹੀਂ ਖਾਣਾ, ਹਨਾ? ਛੋਟੇ ਛੋਟੇ ਸਾਡੇ ਬੱਚੇ ਆ, ਦੇਖੋ ਇਹਨਾਂ ਨੂੰ ਕਿੱਥੋਂ ਪੜਾਉਣਾ, ਕਿੱਥੋਂ ਲਿਖਾਉਣਾ, ਸਰਕਾਰ ਇਹਨਾਂ ਸੋਚਣਾ ਚਾਹੀਦਾ ਈ।
ਮਾਤਾ ਜੀ, ਪੜ੍ਹਾਈ ਤੇ ਉੱਤੇ ਪਰਿਵਾਰਾਂ ਤੇ ਜਿਹੜਾ ਅਸਰ ਪੈ ਰਿਹਾ, ਉਸ ਅਸਰ ਦਾ ਜਿਹੜਾ ਕਿ ਖਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ, ਕੀ ਕਹਿਣਾ ਚਾਹੋਗੇ?
ਭੁਗਤਣਾ ਤਾਂ ਪੁੱਤ ਮੇਰਿਆ ਸਾਰਿਆਂ ਨੂੰ ਪੈ ਰਿਹਾ ਵਾ। ਹੁਣ ਇਹਦੇ ਵਿੱਚ ਨਾ ਤੁਹਾਡਾ ਕੋਈ ਕਸੂਰ ਆ, ਨਾ ਸਾਡਾ ਵਾ। ਕਿਸਾਨ ਜੋ ਕੁਛ ਕਰ ਸਕਦੀ ਗੌਰਮੈਂਟ ਹੀ ਕਰ ਸਕਦੀ ਆ। ਤੇ ਬੱਚੇ ਛੋਟੇ ਛੋਟੇ ਆ, ਹਾਲਾਤ ਤੁਹਾਨੂੰ ਦਿਸਦੇ ਹੀ ਆ। ਓਨੀਆਂ ਓਨੀਆਂ ਪੈਲੀਆਂ, ਪੈਲੀ ਸਾਰੀ ਦਰਿਆਓਂ ਪਾਰ ਆ। ਤੇ ਅੱਧੇ ਤੇ ਘਰ ਵੀ ਪੁੱਤ ਇੱਧਰ ਹੀ ਰਹਿੰਦੇ ਆ। ਇਹ ਤੇ
ਪੁੱਤ, ਕੀ ਨਾਂ ਤੇਰਾ?
ਕੀਰਤਜੋਤ।
ਕਿੰਨੇ ਦਿਨ ਹੋ ਗਏ ਸਕੂਲ ਗਿਆ ਨੂੰ?
4-5 ਦਿਨ ਹੋ ਚੱਲੇ।
ਬੋਲ।
ਕਹਿ ਚਾਰ ਦੱਸ ਦੇ, ਕਹਿ ਪੁੱਤ।
ਛੋਟੇ ਛੋਟੇ ਬੱਚੇ ਵੀ ਜਿਹੜੇ ਕਿ ਇਸ ਪਾਣੀ ਨੂੰ ਦੇਖ ਕੇ ਘਬਰਾਉਂਦੇ ਤੇ ਬੇਵਸ ਨਜ਼ਰ ਆ ਰਹੇ। ਜੇਕਰ ਗੱਲ ਕੀਤੀ ਜਾਵੇ ਤੇ ਹੁਣ ਜਿਹੜੀ ਪਾਣੀ ਦੀ ਸਪੀਡ ਲਗਾਤਾਰ ਵੱਧਦੀ ਜਾ ਰਹੀ ਹੈ, ਲੋਕ ਜਿਹੜੇ ਆ ਘਰਾਂ ਤੋਂ ਵਾਪਸ ਆ ਰਹੇ। ਕਿਸ਼ਤੀ ਦੇ ਰਾਹੀਂ ਦਿਖਾਵਾਂਗੇ ਜ਼ੂਮ ਕਰਕੇ ਕਿ ਜੋ ਅੱਜ ਹਾਲਾਤ ਬਣੇ, ਇਹਨਾਂ ਹਾਲਾਤਾਂ ਦੇ ਚੱਲਦੇ ਆ ਲੋਕਾਂ ਦੀ ਬੇਵਸੀ ਜਿਹੜੀ ਵੱਧਦੀ ਜਾ ਰਹੀ ਹੈ। ਜੋ ਅੱਜ ਹਾਲਾਤ ਦੇਖੇ ਜਾਣ ਤੇ ਬਹੁਤ ਹਾਲਾਤ ਨਾਜ਼ੁਕ ਆ। ਜੇਕਰ ਪਾਣੀ ਦੀ ਮਾਰ ਜਿਹੜੀ ਪੈ ਰਹੀ ਹੈ, ਪਾਣੀ ਦੀ ਮਾਰ ਜਿਹੜਾ ਨਿਸ਼ਾਨੀ ਲਗਾਈ ਗਈ ਸੀ ਇੱਕ ਕਿਸਾਨ ਵੱਲੋਂ ਤੇ ਦੁਬਾਰਾ ਪਾਣੀ ਜਿਹੜਾ ਉੱਥੇ ਚੜ੍ਹਦਾ ਹੋਇਆ ਨਜ਼ਰ ਆ ਰਿਹਾ। ਛੋਟੇ ਛੋਟੇ ਬੱਚੇ ਜਿਹੜੇ ਕਿ ਕਿਸ਼ਤੀ ਦੇ ਵਿੱਚੋਂ ਬਾਹਰ ਨਿਕਲ ਕੇ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਭਾਵੇਂ ਕਿ ਇਨਸਾਨ ਇਨਸਾਨ ਹੀ ਹੁੰਦਾ, ਪਰ ਇਨਸਾਨ ਦਾ ਨੁਕਸਾਨ ਨਾ ਹੋਵੇ, ਇਹੀ ਹਰ ਕੋਈ ਅਰਦਾਸ ਕਰਦਾ ਹੋਇਆ ਨਜ਼ਰ ਆ ਰਿਹਾ। ਮਾਤਾ ਜੀ,
ਕੋਠਾ ਡੁੱਬਾ ਪਿਆ ਆ, ਉਹ ਤੂੜੀ ਆ ਸਾਡੀ, ਪਸ਼ੂ ਲਿਆਂਦੇ ਆ ਕੱਢ ਕੇ, ਪੰਜ ਚਾਰ ਪੰਡਾਂ ਲਿਆਂਦੀਆਂ ਤੇ ਉਹਨਾਂ ਨਾਲ ਕੀ ਬਣਨਾ? ਕੋਠਾ ਸਾਰਾ ਡੁੱਬ ਗਿਆ ਤਾਂ ਸਾਰੀ ਉਹ ਤੂੜੀ ਡੁੱਬ ਗਈ।
ਕੀ ਕੀ ਜਿਹੜੇ ਹਾਲਾਤ ਆ ਕਿਸ ਤਰ੍ਹਾਂ ਦੇ ਨਜ਼ਰ ਆ ਰਹੇ?
ਹੁਣ ਕੀ ਕਰ ਸਕਦੇ ਅਸੀਂ? ਬਹੁਤ ਮਾੜੇ ਆ ਰਹੇ ਤੇ ਨਜ਼ਰ ਆ ਰਿਹਾ ਤੇ ਹੁਣ ਹਾਲਾਤਾਂ ਤੁਹਾਨੂੰ ਦੀਦਾ ਹੀ ਆ ਸਾਰਾ ਕੁਝ।
ਜੀ।
ਪਸ਼ੂਆਂ ਨੂੰ ਕੀ ਪਾਉਣਾ ਅਸੀਂ? ਸਾਨੂੰ ਤਾਂ ਇਹ ਫਿਕਰ ਪਿਆ ਆ, ਪਸ਼ੂਆਂ ਨੂੰ ਕੀ ਪਾਵਾਂਗੇ।
ਕੀ ਮੰਗ ਕਰਦੇ ਹੋ ਸੈਂਟਰ ਤੋਂ, ਕੀ ਮੰਗ ਕਰਦੇ ਹੋ punjab ਤੋਂ?
ਅਸੀਂ ਤਾਂ ਸੈਂਟਰ ਤੋਂ ਇਹੀ ਮੰਗ ਕਰਦੇ ਹਾਂ ਕਿ ਦੇਖੋ, 2023 ਦੇ ਵਿੱਚ ਵੀ ਸਾਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਇਸ ਵਾਰ ਵੀ ਸਾਨੂੰ ਉਮੀਦ ਨਹੀਂ ਕਿ ਸਾਨੂੰ ਮਿਲੇਗਾ ਕੁਛ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਜਿੰਨੀਆਂ ਸਾਡੀਆਂ ਫਸਲਾਂ ਮਰ ਗਈਆਂ, ਉਹਨਾਂ ਦਾ ਮੁਆਵਜ਼ਾ ਵੀ ਦੇਵੇ ਸਰਕਾਰ। ਤੇ ਦੂਜੀ ਬਣਦੀ ਗੱਲ ਇਹ ਆ ਕਿ ਦੇਖੋ, ਹੋਣ ਦਾ ਮੌਕਾ ਸਭ ਨੂੰ ਪਤਾ ਹੀ ਆ ਕਿ ਸਾਡੇ ਬੰਨ੍ਹ ਤੇ ਅਸੀਂ ਚਾਹੁੰਦੇ ਵੀ ਬੰਨ੍ਹ ਨੂੰ ਬਚਾਇਆ ਜਾਵੇ ਤੇ ਵੱਧ ਤੋਂ ਵੱਧ ਮਿੱਟੀ ਦਾ ਪ੍ਰਬੰਧ ਕੀਤਾ ਜਾਵੇ ਤੇ ਟਰਾਲੀਆਂ ਮਿੱਟੀ ਦੀਆਂ ਇੱਥੇ ਆਈਆਂ ਜਾਣ ਜੋ ਕਿ।
ਛੋਟੇ ਛੋਟੇ ਬੱਚੇ ਜਿਹੜੇ ਕਿ ਕਿਸ਼ਤੀ ਦੇ ਵਿੱਚੋਂ ਬਾਹਰ ਕੱਢੇ ਜਾ ਰਹੇ ਆ ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਜੋ ਅੱਜ ਬੱਚੇ ਜਿਹੜੇ ਆਪਣੇ ਮਾਲ ਡੰਗਰ ਬੱਚਿਆਂ ਨਾਲ ਲੈ ਕੇ ਜਿਹੜੇ ਕਿ ਵਾਪਸ ਆਏ ਆ। ਸੋ ਮੇਰਾ ਵੀਰ ਆ ਇੱਕ ਇੱਥੇ, ਉਹਨਾਂ ਵੀ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਦੇਖੋ।
ਆਹ ਦੇਖੋ ਜੀ, ਸਾਡੇ ਪਿੰਡ ਬਤਾਲੇ ਦਾ ਬਹੁਤ ਮਾੜਾ ਹਾਲਾਤ ਹੋਏ ਆ। ਦੇਖੋ ਜੀ, ਇੱਥੇ ਕੋਈ ਵੀ ਨਾ ਕੋਈ ਰਾਸ਼ਨ, ਨਾ ਕੋਈ ਪੱਠਾ, ਕੁਛ ਵੀ ਹੈ ਨਹੀਂਗਾ। ਪਹੂ ਭੁੱਖੇ ਮਰਨ ਦੇ, ਬੰਦਾ ਤਾਂ ਭੁੱਖਾ ਰਹਿ ਲੂਗਾ ਪਰ ਪਹੂ ਦੇਖੋ ਭੁੱਖੇ ਨਹੀਂ ਰਹਿ ਸਕਦੇ। ਚਾਰੇ ਲਈ ਪਹੂ ਉਧਰੋਂ ਲਿਆਏ ਜਾਂਦੇ ਆ। ਬਹੁਤ ਕਈ 30 35 ਘਰ ਆ ਜਿਹੜੇ ਸਾਡੇ ਪੁਰਾਣੇ ਪਿੰਡ ਵਿੱਚ ਆ ਹਜੇ, ਤੇ ਉਹਨਾਂ ਦਾ ਬਹੁਤ ਔਖਾ। ਅੱਗੇ ਤੁਹਾਨੂੰ ਬਜ਼ੁਰਗ ਬੀਬੀ ਦਿਖਾਈ ਆ ਤੇ ਪਾਪਾ ਉੱਥੇ ਬੈਠੇ ਜਿਹੜਾ, ਉਹਨਾਂ ਦਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਇੱਧਰ ਆਇਆ ਨਹੀਂ ਜਾ ਰਿਹਾ, ਬੇੜੀ ਰਾਹੀਂ ਜਾ ਰਿਹਾ ਅਸੀਂ ਸਮਾਨ ਲੈ ਕੇ।
ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ। ਹਾਂਜੀ।
ਨਾ ਮੁੰਡੇ ਦੋ ਚਾਰ ਹੁੰਦੇ, ਸਭ ਕੁਝ ਗਿਆ ਸੀ, ਨਾਲ ਹੀ ਪਸ਼ੂ, ਨਾਲ ਹੀ ਸਾਡਾ ਬਜ਼ੁਰਗ ਹਨਾ।
ਜੀ।
ਨਾ ਬੱਚੇ ਹੁੰਦੇ ਨਾ ਆਹ ਬੱਚਿਆਂ ਨੇ ਮਸੀਂ ਹੋਇਆ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਕੀਤੇ ਗਏ?
ਕੋਈ ਨਹੀਂ ਪ੍ਰਬੰਧ, ਕੋਈ ਸੁਣਵਾਈ ਨਹੀਂ। ਕੀ ਬੰਨ ਤੇ ਮਿੱਟੀ ਦਾ ਵੀ ਨਹੀਂ, ਕੋਈ ਨਹੀਂ ਆਇਆ। ਕੋਈ ਐਮਐਲਏ ਛੱਡ ਕੇ ਕੋਈ ਪੁਲਿਸ ਵਾਲਾ ਵੀ ਨਹੀਂ ਆਉਂਦਾ ਸਾਨੂੰ ਪੁੱਛਣ, ਕੋਈ ਨਹੀਂ ਆਉਂਦਾ। ਤੇ ਜੇ ਰੁੜ ਜਾਂਦਾ ਤੇ ਬੱਚਿਆਂ ਦਾ ਬਾਪਾ ਕਹ ਗਿਆ ਇਹਨਾਂ ਤੇ ਸਰਕਾਰ ਦਾ ਕੀ ਗਿਆ ਸੀਗਾ।
ਮਾਤਾਵਾਂ ਲਈ ਬੇਵਸੀ ਬਣੀ ਹੈ, ਹੜ੍ਹ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਵਾ, ਫਸਲਾਂ ਡੁੱਬੀਆਂ, ਚੁੱਲ੍ਹੇ ਠੰਡੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਤੰਗੀ ਸਾਨੂੰ ਦਿੱਤੀ ਆ, ਉਹਨੇ ਬਾਬਾ ਜੀ ਨੇ ਦਿੱਤੀ ਆ।
ਜੀ।
ਹਾਂਜੀ, ਉਹਨਾਂ ਨੇ ਦਿੱਤੀ ਆ ਤੰਗੀ, ਦਰਿਆ ਛੋਟਾ ਕਰ ਦਿੱਤਾ ਆ।
ਜਿਹੜੇ ਸਾਡੇ ਬੰਦੇ ਆ, ਪਹਿਲੇ ਬਜ਼ੁਰਗ ਆ ਜਾਂ ਸਾਡੇ ਘਰ ਵਾਲੇ, ਉਹਨਾਂ ਦੇ ਗਿੱਟੇ ਗੋਡੇ ਦੁਖਣ ਡਏ ਆ। ਤੁਸੀਂ ਦੇਖ ਕੇ ਆਏ ਉੱਥੇ ਉਹ ਬੈਠੇ ਦੁਖੀ ਹੋਈ। ਨਾ ਬੇੜੀ ਆਵੇ ਆ, ਪਤਾ ਨਹੀਂ ਕਿੱਥੋਂ ਆ ਗਈ ਰਾਤ ਦੀ, ਤਾਂ ਮੁੰਡਿਆਂ ਨੇ ਹੁਣ ਕਾਰ ਸੇਵਾ ਕੀਤੀ ਆ।
ਭਲਾ ਹੋਵੇ ਜਿਹਨੇ ਕੰਮ ਕੀਤਾ ਵਿਚਾਰੇ ਨੇ।
ਕੋਈ ਸਾਡੀ ਸਰਕਾਰ ਨੇ ਗੱਲਬਾਤ ਨਹੀਂ ਸੁਣੀ ਵੀ ਤੁਸੀਂ ਮਰ ਗਏ ਆ ਕਿ ਹੈਗੇ ਆ ਕਿ ਨਹੀਂ ਹੈਗੇ। ਇੱਕ ਮਹੀਨਾ ਹੋ ਗਿਆ ਆ।
ਲੋਕਾਂ ਦਾ ਰੋਣਾ ਤਾਂ ਤੁਸੀਂ ਦੇਖ ਹੀ ਲਿਆ ਤੇ ਲੋਕ ਜਿਹੜੇ ਬੇਬਸੀ ਦੇ ਸ਼ਿਕਾਰ ਹੁੰਦੇ ਨਜ਼ਰ ਆ ਰਹੇ, ਹੜ੍ਹਾਂ ਦੇ ਵਿੱਚ ਨਜਿੱਠਿਆ ਜਾ ਰਿਹਾ ਵਾ। ਲੋਕਾਂ ਨੇ ਅਪੀਲ ਕੀਤੀ ਕਿ ਸਰਕਾਰਾਂ ਜਿਹੜੀ ਹੈ ਕਿ ਲੋਕਾਂ ਦੀ ਮਦਦ ਵਾਸਤੇ ਅੱਗੇ ਹੋਣ ਤਾਂ ਜੋ ਕਿ ਇਸ ਹੜ੍ਹਾਂ ਦੇ ਨਾਲ ਮਿਲ ਕੇ ਨਜਿੱਠਿਆ ਜਾ ਸਕੇ। ਤੁਸੀਂ ਦੇਖਦੇ ਰਹੋ DainikSavera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।